ਠੀਕ ਹੈ ਜੀ।
ਨਮਸਕਾਰ ਜੀ, ਮੇਰਾ ਨਾਮ ਵਿਕਾਸ ਸਿੰਗਲਾ ਤੇ ਮੇਰੇ ਨਾਲ ਮੇਰੇ ਕੋ ਪ੍ਰੈਜ਼ੈਂਟਰ ਰਾਜੇਸ਼ ਜੀ, ਪਰਮ ਚੰਦੇਲ ਜੀ। ਅਸੀਂ ਮਿਊਜ਼ੀਕਲ ਵੇਵਸ ਨੂੰ ਰਿਪਰੈਜ਼ੈਂਟ ਕਰਦੇ ਹਾਂ ਜੀ। ਐਂਡ ਸਾਡੀ ਸੁਸਾਇਟੀ ਦੂਸਰੀ ਜਿਹੜੀ ਹੈਗੀ ਪੈਥਿਓਸ ਵੈਲਫੇਅਰ ਲੀਗ, ਅਸੀਂ ਇਹਦੇ ਜ਼ਰੀਏ ਇੱਕ ਪ੍ਰੋਗਰਾਮ ਕਰਨ ਜਾ ਰਹੇ ਹਾਂ ਕੱਲ੍ਹ ਸ਼ਾਮ ਨੂੰ ਦਸ ਫਰਵਰੀ ਸਾਢੇ ਪੰਜ ਵਜੇ, ਜਿਹਦੇ ਵਿੱਚ ਕਿ ਅਸੀਂ Lata Mangeshkar ਜੀ ਦੀ ਯਾਦਾਂ ਨੂੰ ਇੱਕ ਵਾਰ ਫਿਰ ਤੋਂ ਤਾਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਐਂਡ ਇਹ ਸਾਡੀ ਦੂਸਰੀ ਕੋਸ਼ਿਸ਼ ਹੈ। ਪਿਛਲੇ ਸਾਲ ਵੀ ਅਸੀਂ ਪ੍ਰੋਗਰਾਮ ਕੀਤਾ ਸੀ ਜੀ ਅਤੇ ਇਸ ਸਾਲ ਵੀ ਅਸੀਂ ਇਸ ਪ੍ਰੋਗਰਾਮ ਨੂੰ, ਇਸ ਕੜੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਹਰ ਸਾਲ ਅਸੀਂ ਇਸ ਕੋਸ਼ਿਸ਼ ਨੂੰ ਅੱਗੇ ਵਧਾਉਂਦੇ ਰਵਾਂਗੇ। ਅਤੇ ਸਾਡੇ ਨਾਲ ਇਸ ਦੇ ਵਿੱਚ ਚੀਫ ਗੈਸਟ ਸ਼੍ਰੀ ਅਮਨ ਅਰੋੜਾ ਜੀ, ਜੋ ਕਿ ਕੈਬਨਿਟ ਮੰਤਰੀ ਹੈਗੇ ਨੇ ਸਾਡੇ ਪੰਜਾਬ ਸਰਕਾਰ ਦੇ, ਅਤੇ ਦੂਸਰਾ ਸੈਲੀਬ੍ਰਿਟੀ ਗੈਸਟ ਗੁਲਸ਼ਨ ਗਰੋਵਰ ਜੀ ਇਸ ਪ੍ਰੋਗਰਾਮ ਨੂੰ ਸਾਡੇ ਨਾਲ ਸ਼ਾਮਿਲ ਹੋ ਕੇ ਸ਼ੋਭਿਤ ਕਰਨਗੇ।
ਜਿਵੇਂ ਕਿ Lata Mangeshkar ਦੇ ਗੀਤਾਂ ਤੇ ਰਾਜ ਕੀਤਾ ਹੈ ਤੇ ਬੰਬੇ ਤੋਂ ਜਾਂ ਉੱਥੋਂ ਆ ਰਹੇ ਕੋਈ ਸਿੰਗਰ ਆ ਰਿਹਾ, ਕੋਈ ਬੁਲਾਇਆ ਗਿਆ
ਬੰਬੇ ਤੋਂ ਜੀ?
ਬੰਬੇ ਤੋਂ ਕੋਈ?
ਨਹੀਂ ਜੀ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਜਿਹੜੀ ਆਪਣੇ ਜਿਸ ਏਰੀਏ 'ਚ ਅਸੀਂ ਬੈਠੇ ਹਾਂ, ਪੰਜਾਬ, ਹਰਿਆਣਾ, ਹਿਮਾਚਲ, ਇਹਦੇ ਇੱਥੇ ਦੇ ਸਿੰਗਰਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬੰਬੇ ਦੇ ਸਿੰਗਰਾਂ ਨੂੰ ਤਾਂ ਸਰ ਸਾਰੇ ਬੁਲਾ ਲੈਂਦੇ ਨੇ। ਜੇ ਅਸੀਂ ਇਹਨਾਂ ਨੂੰ ਅੱਗੇ ਨਾ ਲੈ ਕੇ ਆਏ, ਫਿਰ ਇਸ ਚੀਜ਼ ਦਾ ਪ੍ਰੋਗਰਾਮ ਦਾ ਫਾਇਦਾ ਕੀ? ਜਿਵੇਂ ਕਿ ਅਸੀਂ ਪਹਿਲਾਂ ਵੀ ਐਕਸਪਲੇਨ ਕੀਤਾ ਕਿ ਇਹ ਇੱਕ ਸੋਸ਼ਲ ਕੌਜ਼ ਨਾਲ ਲਿੰਕਡ ਪ੍ਰੋਗਰਾਮ ਹੈ, ਜਿਹਦੇ ਵਿੱਚ ਕਿ ਇੱਕ ਅਨਸੰਗ ਹੀਰੋਜ਼ ਨੂੰ ਜਾਂ ਜਿਹੜੇ ਅੱਛੇ ਕਲਾਕਾਰ ਸਾਹਮਣੇ ਨਹੀਂ ਆ ਪਾ ਰਹੇ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਰ।
ਕਿੰਨੇ ਸਿੰਗਰ ਹੋਣਗੇ, ਕਿੰਨੀ ਦੇਰ ਦਾ ਪਰਫਾਰਮੈਂਸ ਵਾਲਾ ਚੱਲੇਗਾ
ਸਰ, ਇਹ ਪ੍ਰੋਗਰਾਮ ਸਾਢੇ ਪੰਜ ਵਜੇ ਸ਼ੁਰੂ ਹੋਊਗਾ ਜੀ। ਟੋਟਲ ਚੌਵੀ ਗਾਣੇ ਨੇ। ਜੇ ਆਪਾਂ ਔਨ ਐਨ ਐਵਰੇਜ ਇੱਕ ਗਾਣੇ ਨੂੰ ਪੰਜ ਮਿੰਟ ਲਗਾਈਏ ਤਾਂ ਦੋ ਘੰਟੇ ਤਾਂ ਜੀ ਵੈਸੇ ਹੀ ਹੋ ਗਏ, ਤਾਂ ਕੁੱਲ ਮਿਲਾ ਕੇ ਤਿੰਨ ਘੰਟੇ ਪ੍ਰੋਗਰਾਮ ਚੱਲੇਗਾ ਸਰ।
ਤੇ ਕਿੰਨੀ ਏਜ ਤੋਂ ਸ਼ੁਰੂ ਹੋ ਕੇ ਸਿੰਗਰ ਆਣਗੇ, ਕੌਣ ਕੌਣ ਨੇ ਸਿੰਗਰ ਤੇ ਕੁਝ ਕੋਈ ਨੋਨ ਵੀ ਨੇ ਕਿ ਸਾਰੇ ਫਰੈਸ਼ਰ ਹੀ ਨੇ?
ਸਰ, ਇਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਜੀ ਬਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੇ singer, even more than that, sixty five ਤੱਕ ਵੀ ਸਾਡੇ ਕੋਲ ਸਿੰਗਰ ਹੈਗੇ ਨੇ ਜਿਹੜੇ ਕਿ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੇ ਜੀ। ਅਤੇ ਓਨੈਸਟਲੀ ਸਪੀਕਿੰਗ ਸਰ, ਕੋਈ ਨੋਨ ਫੇਸ ਨਹੀਂ ਹੈਗਾ ਜੀ। ਸਾਰੇ ਇੱਕ ਬਹੁਤ ਹੀ, ਕਿਉਂਕਿ ਅਸੀਂ ਨੋਨ ਫੇਸ ਨਾਲੋਂ ਜ਼ਿਆਦਾ ਅਸੀਂ ਉਸਦੀ ਆਵਾਜ਼ ਜਾਂ ਸੁਰ ਨੂੰ ਤਵੱਜੋ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਤੇ ਇਸ ਲਈ ਤੁਹਾਡੇ ਸਾਹਮਣੇ ਇੱਕ ਨਵੇਂ ਕਲਾਕਾਰ ਹੀ ਸਾਹਮਣੇ ਆਉਣਗੇ।
ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਕਿ ਲਤਾ ਜੀ ਦੇ ਫੈਨ ਰਹੇ ਕਿ ਉਹਨਾਂ ਦੇ ਗੀਤਾਂ ਦੇ ਫੈਨ ਸੀਗੇ ਕਿ ਇਹਨਾਂ ਨੂੰ ਟ੍ਰਿਬਿਊਟ ਕਰਨਾ ਇੱਕ ਪ੍ਰੋਗਰਾਮ?
ਸਰ ਦੇਖੋ ਜੀ, ਲਤਾ ਜੀ ਇੱਕ ਐਸੇ ਕਲਾਕਾਰ ਰਹੇ ਨੇ ਕਿ ਕੋਈ ਬੰਦਾ ਪਰੇਸ਼ਾਨ ਹੈ, ਕੋਈ ਬੰਦਾ ਕਿਸੇ ਕੰਮ ਤੋਂ ਤੰਗ ਹੈ, ਉਹਨਾਂ ਦੇ ਗਾਣੇ ਸੁਣ ਕੇ ਫਰੈਸ਼ ਹੋ ਜਾਂਦਾ। ਤਾਂ ਲਤਾ ਜੀ ਸਾਡੇ ਦਿਲਾਂ ਦੇ ਵਿੱਚ ਪ੍ਰੈਜ਼ੈਂਟ ਨੇ ਆਲ ਦਾ ਟਾਈਮ, ਅਤੇ ਇਸ ਲਈ ਅਸੀਂ ਦੇਖਿਆ ਕਿ ਰਫੀ ਸਾਹਿਬ ਦੀ ਵੀ ਨਾਈਟ ਹੁੰਦੀ ਹੈ ਜੀ, ਮੁਕੇਸ਼ ਜੀ ਦੀ ਵੀ ਨਾਈਟ ਹੁੰਦੀ ਹੈ, ਕਿਸ਼ੋਰ ਜੀ ਦੀ ਵੀ ਨਾਈਟ ਹੁੰਦੀ ਹੈ, ਅਤੇ ਲਤਾ ਜੀ ਦੇ ਵਿੱਚੋਂ ਸਾਡੇ ਫਿਜ਼ੀਕਲੀ ਜਾਣ ਤੋਂ ਬਾਅਦ ਅਸੀਂ ਸੋਚਿਆ ਕਿ ਅਸੀਂ ਇਸ ਚੀਜ਼ ਨੂੰ ਅੱਗੇ ਵਧਾਈਏ। Then we took the initiative and move forward.
ਤੁਹਾਨੂੰ ਨਹੀਂ ਲੱਗਦਾ ਕੋਈ ਨੋਨ ਸਿੰਗਰ ਆਂਦਾ ਤੇ ਜ਼ਿਆਦਾ ਮਿਲਣਾ ਸੀ ਤੁਹਾਨੂੰ ਇਹ?
Actually sir, honestly speaking, ਇਹ ਸਾਡਾ ਕੋਈ ਕੰਟੈਸਟ ਨਹੀਂ ਹੈ। ਇਹ ਕੋਈ ਕੰਟੈਸਟ ਨਹੀਂ ਹੈ ਕਿ ਕੋਈ ਫਸਟ ਆਵੇ ਜਾਂ ਸੈਕਿੰਡ ਆਵੇ ਜਾਂ ਥਰਡ ਪੋਜੀਸ਼ਨ ਆਵੇ ਅਤੇ ਅਸੀਂ ਕਿਸੇ ਸਿੰਗਰ ਨੂੰ ਬੁਲਾਈਏ। ਪਰ ਜਦੋਂ ਕੱਲ੍ਹ ਤੁਸੀਂ ਇਸ ਪ੍ਰੋਗਰਾਮ ਨੂੰ ਸੁਣੋਗੇ ਤਾਂ ਤੁਸੀਂ ਕਹੋਗੇ ਕਿ ਨੋਨ ਨਾਲੋਂ ਤਾਂ ਜ਼ਿਆਦਾ ਜਿਹੜੇ ਬੱਚੇ ਪਰਫੋਰਮ ਕਰ ਰਹੇ ਨੇ, ਸ਼ਾਇਦ it is very tough for you to estimate ਜਾਂ ਅੰਡਰ ਉਹਨਾਂ ਨੂੰ ਸਮਝਣ ਦੇ ਵਿੱਚ ਕਿ ਇਹ ਵਾਕਈ ਫਰੈਸ਼ਰ ਨੇ। ਸੋ ਇਹਦਾ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਸੀ ਜੀ, ਉਹ ਬਹੁਤ ਟੀਡੀਅਸ ਅਤੇ ਟਫ ਸੀ। ਜਦੋਂ ਅਸੀਂ ਇਸ ਦੇ ਟਰਾਇਲਸ ਰੱਖੇ ਜਾਂ ਆਡੀਸ਼ਨਸ ਰੱਖੇ ਤਾਂ ਆਲਮੋਸਟ ਪੰਜਾਬ, ਹਰਿਆਣਾ, ਹਿਮਾਚਲ ਦੇ ਡਿਫਰੈਂਟ ਹਿੱਸਿਆਂ ਦੇ ਵਿੱਚੋਂ ਕਰੀਬਨ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਇਸ ਆਡੀਸ਼ਨਸ ਲਈ ਇਕੱਠੇ ਹੋਏ ਅਤੇ ਉਹਨਾਂ ਦੇ ਵਿੱਚੋਂ ਅਸੀਂ ਚੌਦਾਂ ਅਤੇ ਪੰਦਰਾਂ ਜਿਹੜੇ ਸਿੰਗਰਸ ਨੇ ਸ਼ਾਰਟ ਲਿਸਟ ਕੀਤੇ ਨੇ। So you will really enjoy the difference once you listen the music. Thank you, sir.